ਸੋ
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਮਾਤਾ ਭਾਗੋ ਸਾਹਿਬ ਜੀ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਸਿੰਘ ਜਾਣਾ ਕਿਸੇ ਨਾਲ ਤੁਹਾਡੇ?
ਮਗਰ ਕੱਟੀ ਦੋ ਹੀ ਦੋ ਹੀ ਨਾਲੇ ਪਾਉ ਚੜ੍ਹਦੀ ਕਲਾ ਕਰੇ, ਲੈਣੀਆਂ ਕਰੇ।
ਮੋਹਨ ਸਿੰਘ ਜੀ ਆ।
ਆ ਫੜ, ਦਸ ਕਿਲੋ ਖੁੱਲੇ ਹੀ ਹੋਊ। ਲੈ ਜਾ।
ਕਰ ਦੋ ਜੀ, ਅੱਗੇ ਕਰ
ਅੱਗੇ ਲੈ ਲਓ ਜੀ, ਅੱਗੇ ਕਰ ਲਓ, ਅੱਗੇ ਕਰ ਲਓ।
ਅੱਗੇ ਦਸ ਕਿਲੋ ਹੋਊ ਵੀਰੇ ਖੁੱਲਾ ਕੱਟੀ ਕੋਲੇ ਦੁੱਧ।
ਜੱਜ।
ਨਾ ਟੈਨਸ਼ਨ ਨਹੀਂ ਨਾ ਲੈ, ਇਹੀ ਪੀ ਐਚ ਡੀ ਕਰੀ ਅੱਜ ਤੱਕ।
ਇੱਥੋਂ ਸਾਰਾ ਤਹਿਸ ਨਹਿਸ ਹੋ ਗਿਆ ਜੀ।
ਚਲੋ, ਰਾਹ ਸਾਰਾ ਖਤਮ ਹੋ ਗਿਆ।
ਹਾਂ, ਰਾਹ ਤਾਂ ਸਾਰਾ ਬਰਬਾਦ ਹੋ ਗਿਆ। ਇਹ ਸਾਰੇ ਬਾਹਰ-ਬਾਹਰ ਇੱਥੇ ਪੱਥਰ ਪਿਆ, ਸਿਰਫ ਲੋਕੀ ਪੈਣ ਵਾਲੀ ਰਸਤਾ। ਪੱਟੀ ਦੇ ਹਲਕੇ ਦੇ ਹਰਮਿੰਦਰ ਸਿੰਘ ਗਿੱਲ ਨੇ ਬਣਵਾਇਆ ਹੈ।
ਉਹਨਾਂ ਵੱਲੋਂ ਜੋ ਹੜ੍ਹ ਪੀੜਤ ਏਰੀਆ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉਹਨਾਂ ਨੇ ਬਹੁਤ ਚਿਰ ਤੋਂ ਰੁਕੇ ਆ, ਦੋ ਘੰਟੇ ਹੋ ਗਏ ਉਹਨਾਂ ਨੂੰ ਇੰਤਜ਼ਾਰ ਕਰਦੇ ਨੂੰ, ਅਸੀਂ ਲੇਟ ਹੋ ਗਏ, ਮਾਫੀ ਚਾਹੁੰਦੇ ਆ।
ਹਾਂਜੀ।
ਤੇ ਉਹਦੇ ਲਈ ਜੋ ਇਹਨਾਂ ਨੇ ਮੱਝਾਂ ਦੀ ਸੇਵਾ, ਬਹੁਤ ਵੱਡਾ ਉਪਰਾਲਾ, ਕਿਉਂਕਿ ਉਦਾਂ ਚਲੋ ਸੇਵਾ ਬਹੁਤ ਤਰ੍ਹਾਂ ਦੀ ਹੁੰਦੀ ਆ, ਪਰ ਇੱਕ ਇਹ ਆਮਦਨ ਦਾ ਜਰੀਆ, ਕਿਉਂਕਿ ਬਾਕੀ ਪ- ਸੇਵਾ ਵੀ ਠੀਕ ਆ, ਪਰ ਪੈਸੇ ਬਿਨਾਂ ਵੀ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਹੁੰਦਾ।
ਹਾਂਜੀ। ਹਾਂਜੀ, ਹਾਂਜੀ।
ਇਹ ਰੋਜ਼ ਦਾ ਪੈਸਾ, ਜ- ਜਿਹੜੇ ਘਰ ਮੱਝ ਜਾਊਗੀ, ਦੁੱਧ ਪਾਊ, ਰੋਜ਼ ਦਾ ਰੋਜ਼ ਆਮਦਨ ਪੈਸਾ, ਉਹ ਘਰ ਦਾ ਖਰਚਾ ਚੱਲ ਪੈਣਾ।
ਹਾਂਜੀ।
ਸੋ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਦੂਸਰਾ ਇਹ ਨਾ ਸੋਚਿਓ ਵੀ ਆਖਰੀ ਸੇਵਾ, ਇਹ ਸਾਡਾ ਪਹਿਲਾ ਸਟੈਪ ਆ, ਪਹਿਲੀ ਸੇਵਾ ਗੀ। ਬਹੁਤ ਵੀਰਾਂ ਦੇ ਮਨ 'ਚ ਇਹ ਹੁੰਦਾ ਵੀ ਮੈਂ ਰਹਿ ਗਿਆ ਜੀ, ਇਹਨੂੰ ਕਿਉਂ ਦੇਤੀ ਉਹਨੂੰ। ਸੋ ਭਰਾ ਵੰਗਣੇ, ਇੱਕ ਤਾਂ ਇਹ ਮਨ ਦੇ ਵਿੱਚ ਕੋਈ ਨਾ ਰੱਖਿਓ ਸ਼ੰਕਾ ਵੀ ਉਹਨੂੰ ਕਿਉਂ ਦਿੱਤੀ, ਮੈਨੂੰ ਕਿਉਂ ਨਹੀਂ ਦਿੱਤੀ। ਅਰਦਾਸ ਕਰਿਓ ਵੀ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸੇਵਾ ਕਰਨ ਦਾ ਇਹਨਾਂ ਨੂੰ ਬਲ ਬਖਸ਼ੇ, ਸਾਰਿਆਂ ਨੂੰ ਜਿਹੜੇ ਵੀ ਲੋੜਵੰਦ ਆ ਸਾਰਿਆਂ ਨੂੰ ਚੀਜ਼ ਮਿਲ ਜਾਣੀ ਆ। ਸੋ ਅੱਜ ਜਿਹੜੀਆਂ ਬਾਰਾਂ ਮੱਝਾਂ ਨੇ, ਉਹਨਾਂ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਆ। ਸਾਰੀਆਂ ਦਾ ਮੁੱਲ ਇੱਕੋ ਆ, ਇੱਕੋ ਜੀਆਂ ਨੇ, ਕੋਈ ਅ, ਮਹਿੰਗੀ ਸਸਤੀ ਨਹੀਂ, ਇੱਕੋ ਹੀ ਰੇਟ ਦੀਆਂ ਸਾਰੀਆਂ ਮੱਝਾਂ ਲਈਆਂ ਨੇ। ਅਸੀਂ ਤੁਹਾਡੇ ਸਾਹਮਣੇ ਆ ਪਰਚੀਆਂ ਪਾਈਆਂ, ਬਾਰਾਂ ਮੱਝਾਂ ਨੇ ਤੇ ਬਾਰਾਂ ਪਰਚੀਆਂ। ਇਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ, ਜਿਹਦਾ ਵੀ ਨਾਮ ਨਿਕਲਿਆ ਆ ਉਹ ਮੱਝ ਉਸੇ ਨੂੰ ਕਬੂਲ ਕਰਨੀ ਪੈਣੀ ਆ। ਕਿਸੇ ਦੇ ਮਨ 'ਚ ਇਹ ਨਾ ਰੱਖਿਓ ਵੀ ਉਹਨੂੰ ਉਹ ਕਿਉਂ ਦੇਤੀ।
ਠੀਕ ਹੈ ਬਾਈ।
ਹਨਾ ਜੀ, ਤਾਂ ਕਰਕੇ
ਠੀਕ ਆ।
ਕਿਉਂਕਿ ਅ, ਇੱਕ ਮੈਂ ਛੋਟੀ ਜਿਹੀ ਗੱਲ ਹੋਰ ਬਿੰਦੇ ਵੀਰ, ਸੌਰੀ ਬਾਈ, ਅਸੀਂ ਸਾਡੀ ਕੋਈ ਸੰਸਥਾ ਨਹੀਂ ਹੈਗੀ।
ਠੀਕ ਹੈ ਜੀ।
ਅਸੀਂ ਕਿਸੇ ਨੂੰ ਦਿਖਾਉਣਾ ਨਹੀਂ।
ਹਾਂਜੀ, ਹਾਂਜੀ।
ਅਸੀਂ ਅੱਗੋਂ ਕਿਸੇ ਤੋਂ ਪੈਸਾ ਨਹੀਂ ਲੈਣਾ।
ਬਿਲਕੁਲ।
ਇਹ ਰਾਜ ਬਾਈ ਕੱਲਿਆਂ ਨੇ, ਇਹਨਾਂ ਨੂੰ ਲੱਗਿਆ ਵੀ ਦਿਲ 'ਚ ਦਰਦ ਲੱਗਿਆ ਵੀ ਮੈਨੂੰ ਪੰਜਾਬ ਲਈ ਖੜਨਾ ਚਾਹੀਦਾ।
ਹਾਂਜੀ, ਹਾਂਜੀ,
ਸੋ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਐਡਾ ਵੱਡਾ ਉਪਰਾਲਾ ਕੀਤਾ। ਇਹ ਸਾਰੀ ਸੇਵਾ ਬਾਈ ਇਕੱਲੇ ਹੀ ਕਰ ਰਹੇ ਨੇ।
ਹਾਂਜੀ, ਹਾਂਜੀ। ਹਾਂਜੀ,
ਸੋ ਇਸ ਕਰਕੇ ਸਾਡਾ ਕੋਈ ਮਕਸਦ ਨਹੀਂ ਵੀ ਅਸੀਂ ਇਹ ਦਿਖਾ ਕੇ ਸੇਵਾ ਅੱਗੋਂ ਕਿਤੋਂ ਹੋਰ ਫੰਡ ਲੈਣਾ ਤੇ ਏਦਾਂ ਕਰਨਾ, ਸਾਡਾ ਇਹਦਾ ਮਕਸਦ ਕੋਈ ਨਹੀਂ।
ਠੀਕ ਹੈ।
ਰਾਜ ਬਾਈ ਇਕੱਲੇ ਆਪਣੀ ਤਰਫੋਂ ਕਰ ਰਹੇ ਨੇ, ਇਹਨਾਂ ਦੇ ਦਿਲ 'ਚ ਲੱਗਿਆ ਵੀ ਮੈਨੂੰ ਕਰਨਾ ਚਾਹੀਦਾ, ਸੋ ਇਹਨਾਂ ਨੇ ਕੰਮ ਕੀਤਾ ਬਾਈ। ਸੋ ਕਬੂਲ ਕਰਿਆ ਉਹਨੂੰ, ਅਸੀਂ ਅੱਗੇ ਤੋਂ ਵੀ ਆਉਂਦੇ ਰਵਾਂਗੇ।
ਹਾਂਜੀ, ਬਹੁਤ ਧੰਨਵਾਦ। ਠੀਕ
ਤੁਸੀਂ ਦੇਖੋ ਕਿੱਥੋਂ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਤੋਂ ਚੱਲ ਕੇ ਇਹ ਅੰਮ੍ਰਿਤਸਰ ਸਾਹਿਬ ਰੁਕੇ ਪਹਿਲਾਂ, ਫਿਰ ਇੰਤਜ਼ਾਰ ਕੀਤਾ।
ਰਵਾਂਗੇ, ਹਨਾ?
ਇੱਥੇ ਵੀ ਸਾਡੇ ਨਾਲੋਂ ਡੇਢ ਘੰਟਾ ਐਡਵਾਂਸ ਬਰਨਾਲੇ ਖੜੇ ਰਿਹਾ ਗੱਡੀ 'ਚ, ਸਾਡਾ ਇੰਤਜ਼ਾਰ ਕੀਤਾ।
ਜੀ। ਹਾਂਜੀ,
ਹੁਣ ਵੀ ਇਹਨਾਂ ਚੰਡੀਗੜ੍ਹ ਜਾਣਾ ਐਮਰਜੈਂਸੀ, ਤਾਂ ਵੀ ਵੇਟ ਕੀਤੀ ਆ।
ਹਾਂਜੀ,
ਸੋ ਅਸੀਂ ਬੇਨਤੀ ਕਰਦੇ ਹਾਂ, ਅਗਰ ਤੁਸੀਂ ਵੀ ਸਰ ਕੁਝ ਕਹਿਣਾ ਚਾਹੋ ਦੋਸਤੋ।
ਮੈਂ ਕੁਛ ਨਹੀਂ ਕੀਤਾ, ਕੀਤਾ ਇਹਨਾਂ ਨੇ, ਮੇਰੇ ਭਰਾ ਨੇ।
ਨਹੀਂ, ਨਹੀਂ ਜੀ,
ਠੀਕ ਹੈ ਜੀ।
ਸੋਨੀ ਭਾਈ ਨੇ, ਭਾਈ ਨੇ, ਮਤਲਬ ਪੈਸੇ ਤਾਂ ਕੋਈ ਵੀ ਦੇ ਸਕਦਾ ਹੈ, ਪਰ ਜਿਹੜੇ ਗਰਾਊਂਡ ਤੇ ਜਾ ਕੇ।